ਭਾਰਤ ਨਾਲ ਕੈਨੇਡਾ ਦੇ ਵਿਚਕਾਰ ਚੱਲ ਰਹੇ ਰਾਜਨੀਤਿਕ ਤਣਾਅ ਤੇ ਖੇਤਰੀ ਅਸੁਰੱਖਿਆ ਚਿੰਤਾਵਾਂ ਨੇ ਯਾਤਰਾ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ ਹੈ। ਕੈਨੇਡੀਅਨ ਸਰਕਾਰ ਨੇ ਹੁਣ ਭਾਰਤ ਦੇ ਲਈ ਟਰੈਵਲ ਐਡਵਾਈਜ਼ਰੀ ਨੂੰ ਅਪਡੇਟ ਕਰਕੇ ਹਾਈ ਡਿਗਰੀ ਆਫ ਕੌਸ਼ੀਅਸ ਵਰਗੀ ਹਲਕੀ ਚੇਤਾਵਨੀ ਜਾਰੀ ਕੀਤੀ ਹੈ, ਜਦਕਿ Jammu Kashmir, ਅਸਮ ਅਤੇ ਮਣੀਪੁਰ ਵਰਗੇ ਖੇਤਰਾਂ ਲਈ ਗੰਭੀਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਹ ਅਪਡੇਟ 25 ਸਤੰਬਰ 2025 ਨੂੰ ਜਾਰੀ ਹੋਈ ਹੈ। ਇਸ ਦੇ ਵਿੱਚ ਅੱਤਵਾਦ, ਅਸ਼ਾਂਤੀ ਤੇ ਸਰਹੱਦੀ ਤਣਾਅ ਨੂੰ ਮੁੱਖ ਖਤਰੇ ਬਾਰੇ ਦੱਸਿਆ ਗਿਆ ਹੈ। ਇਹ ਐਡਵਾਈਜ਼ਰੀ ਕੈਨੇਡੀਅਨ ਨਾਗਰਿਕਾਂ ਨੂੰ ਭਾਰਤ ਦੀ ਯਾਤਰਾ ਤੋਂ ਪਹਿਲਾਂ ਸਥਾਨਕ ਮੀਡੀਆ ਤੋਂ ਜਾਣਕਾਰੀ ਹਾਸਲ ਕਰਨ ਅਤੇ ਅਧਿਕਾਰੀਆਂ ਦੇ ਹੁਕਮਾਂ ਦੀ ਪਾਲਣਾ ਕਰਨ ਦੇ ਬਾਰੇ ਸਲਾਹ ਦਿੰਦੀ ਹੈ। ਕੈਨੇਡਾ ਬਾਰਡਰ ਸਰਵਿਸ ਏਜੰਸੀ ਅਤੇ Global affairs Canada ਨੇ ਭਾਰਤ ਦੇ ਲਈ ਟਰੈਵਲ ਐਡਵਾਈਜ਼ਰੀ ਨੂੰ ਅਪਡੇਟ ਕੀਤਾ ਹੈ, ਜਿਸ ਦੇ ਵਿੱਚ ਪੂਰੇ ਦੇਸ਼ ਦੇ ਲਈ ਹਾਈ ਡਿਗਰੀ ਆਫ ਕੌਸ਼ੀਅਸ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹ ਅਪਡੇਟ ਅੱਤਵਾਦੀ ਹਮਲੇ ਦੇ ਖਤਰੇ, ਸਿਵਲ ਅਨਰੈਸਟ ਅਤੇ ਅਪਰਾਧਾਂ ਨੂੰ ਧਿਆਨ ਦੇ ਵਿੱਚ ਰੱਖਦੀ ਹੈ। ਵਿਸ਼ੇਸ਼ ਤੌਰ ਤੇ ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਦੇ ਲਈ ਆਲ ਟਰੈਵਲ ਅਵੋਇਡ ਦੀ ਹਦਾਇਤ ਹੈ, ਜਿੱਥੇ ਅੱਤਵਾਦ, ਅਸ਼ਾਂਤੀ ਅਤੇ ਅਚਾਨਕ ਦੰਗੇ ਭੜਕਣ ਅਤੇ ਅਗਵਾ ਕਰਨ ਦੇ ਖਤਰੇ ਨੇ। ਲਦਾਖ ਨੂੰ ਇਸ ਚੇਤਾਵਨੀ ਤੋਂ ਫਿਲਹਾਲ ਬਾਹਰ ਰੱਖਿਆ ਗਿਆ ਹੈ, ਜੋ ਟੂਰਿਸਟ ਦੇ ਲਈ ਕਾਫੀ ਪ੍ਰਸਿੱਧ ਮੰਨਿਆ ਜਾਂਦਾ ਹੈ। ਭਾਰਤ ਦੇ ਵਿੱਚ ਅਸਮ ਤੇ ਮਣੀਪੁਰ ਅਤੇ ਉੱਤਰੀ ਪੂਰਬੀ ਰਾਜਾਂ ਦੇ ਲਈ Non-essential travel avoid ਦੀ ਸਲਾਹ ਦਿੱਤੀ ਗਈ ਹੈ, ਕਿਉਂਕਿ ਉੱਥੇ ਅੱਤਵਾਦੀ ਅਤੇ ਵੱਖਵਾਦੀ ਗਰੁੱਪਾਂ ਦੀ ਗਤੀਵਿਧੀਆਂ ਫਿਲਹਾਲ ਜਾਰੀ ਨੇ। ਅਸਮ ਦੇ ਵਿੱਚ ਬੱਸਾਂ, ਟ੍ਰੇਨਾਂ ਅਤੇ ਮਾਰਕੀਟਸ ਨੂੰ ਨਿਸ਼ਾਨਾ ਬਣਾਉਣ ਵਾਲੇ ਹਮਲੇ ਹੋ ਸਕਦੇ ਨੇ। ਇਸ ਤੋਂ ਇਲਾਵਾ ਪਾਕਿਸਤਾਨ ਨਾਲ ਲੱਗਦੇ ਸਰਹੱਦੀ ਖੇਤਰ, ਜਿਵੇਂ ਕਿ ਗੁਜਰਾਤ, ਪੰਜਾਬ ਤੇ ਰਾਜਸਥਾਨ ਦੇ ਵਿੱਚ 10 ਕਿਲੋਮੀਟਰ ਦੇ ਅੰਦਰ ਯਾਤਰਾ ਕਰਨ ਤੋਂ ਬਚਣ ਦੀ ਚੇਤਾਵਨੀ ਹੈ। ਹਾਲਾਂਕਿ ਲਾਈਨ ਆਫ ਕੰਟਰੋਲ ਤੇ ਗੋਲੀਬਾਰੀ ਤੇ ਲੈਂਡਮਾਈਨਸ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ ਹੈ। ਕੈਨੇਡੀਅਨ ਅਫੇਅਰ ਮੰਤਰੀ ਮੇਲਾਨੀ ਜੋਲੀ ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਭਾਰਤ ਦੇ ਵਿੱਚ ਸੁਰੱਖਿਆ ਸਥਿਤੀ ਤੇਜ਼ੀ ਦੇ ਨਾਲ ਬਦਲ ਸਕਦੀ ਹੈ। ਅਸੀਂ ਆਪਣੇ ਕੈਨੇਡੀਅਨ ਨਾਗਰਿਕਾਂ ਨੂੰ ਭਾਰਤ ਦੀ ਯਾਤਰਾ ਤੋਂ ਪਹਿਲਾਂ ਆਪਣੇ ਆਪ ਨੂੰ ਰਜਿਸਟਰ ਕਰਨ ਅਤੇ ਐਮਬੈਸੀ ਦੇ ਨਾਲ ਸੰਪਰਕ ਦੇ ਵਿੱਚ ਰਹਿਣ ਦੀ ਸਲਾਹ ਦਿੰਦੇ ਹਾਂ। ਇਹ ਅਪਡੇਟ ਪਹਿਲਗਾਮ ਦੇ ਵਿੱਚ ਹਾਲ ਹੀ ਦੇ ਵਿੱਚ ਵਾਪਰੇ ਅੱਤਵਾਦੀ ਹਮਲੇ ਤੋਂ ਬਾਅਦ ਆਇਆ, ਜਿਸ ਦੇ ਵਿੱਚ 26 ਲੋਕ ਮਾਰੇ ਗਏ ਸਨ। ਇਹ ਚੇਤਾਵਨੀ ਯੂਐਸ, ਯੂਕੇ ਅਤੇ ਆਸਟ੍ਰੇਲੀਆ ਵਰਗੇ ਮੁਲਕਾਂ ਦੀਆਂ ਐਡਵਾਈਜ਼ਰੀਆਂ ਵਾਂਗ ਦਿੱਤੀ ਗਈ ਹੈ, ਜਿੱਥੇ ਵੀ ਇਹਨਾਂ ਖੇਤਰਾਂ ਨੂੰ do not travel ਜਾਂ ਫਿਰ ਰੀਕਨਸੀਡਰ ਟਰੈਵਲ ਕਿਹਾ ਗਿਆ ਹੈ। ਯੂਐਸ ਸਟੇਟ ਡਿਪਾਰਟਮੈਂਟ ਨੇ ਵੀ ਮਣੀਪੁਰ ਦੇ ਲਈ ਪਹਿਲਾਂ ਹੀ ਚੇਤਾਵਨੀ ਜਾਰੀ ਕੀਤੀ ਹੈ ਅਤੇ ਉੱਥੇ ਅਮਰੀਕੀ ਅਧਿਕਾਰੀਆਂ ਨੂੰ ਵਿਜ਼ਿਟ ਦੇ ਲਈ ਪਹਿਲਾਂ ਇਜਾਜ਼ਤ ਲੈਣੀ ਪੈਂਦੀ ਹੈ। ਇਹ ਐਡਵਾਈਜ਼ਰੀ ਭਾਰਤ ਕੈਨੇਡਾ ਸਬੰਧਾਂ ਦੇ ਵਿਚਕਾਰ ਚੱਲ ਰਹੇ ਤਣਾਅ ਤੇ ਵੀ ਰੋਸ਼ਨੀ ਪਾਉਂਦੀ ਹੈ। ਖਾਲਿਸਤਾਨ ਅੰਦੋਲਨ ਅਤੇ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਨਾਲ ਇਹ ਮਾਮਲਾ ਜੁੜਿਆ ਹੈ, ਪਰ ਕੈਨੇਡੀਅਨ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਇਹ ਸੁਰੱਖਿਆ ਆਧਾਰਿਤ ਹੈ ਅਤੇ ਰਾਜਨੀਤਿਕ ਨਹੀਂ। ਕੈਨੇਡਾ ਨੇ ਆਪਣੇ ਨਾਗਰਿਕਾਂ ਨੂੰ ਪੰਜਾਬ ਦੇ ਵਿੱਚ ਪਾਕਿਸਤਾਨ ਨਾਲ ਲੱਗਦੇ ਸਰਹੱਦੀ ਖੇਤਰਾਂ ਵਿੱਚ ਜਾਣ ਤੋਂ ਬਚਣ ਦੀ ਸਲਾਹ ਦਿੱਤੀ ਹੈ। ਕੈਨੇਡੀਅਨ ਨਾਗਰਿਕਾਂ ਨੂੰ ਸਲਾਹ ਹੈ ਕਿ ਉਹ ਯਾਤਰਾ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਨ, ਸਥਾਨਕ ਨਿਊਜ਼ ਨੂੰ ਫੋਲੋ ਕਰਨ ਤੇ ਐਮਰਜੈਂਸੀ ਕੰਟੈਕਟ ਨੰਬਰ ਆਪਣੇ ਕੋਲ ਰੱਖਣ। ਇਹ ਐਡਵਾਈਜ਼ਰੀ ਵੈਬਸਾਈਟ Travel.gc.ca ਤੇ ਉਪਲਬਧ ਹੈ।